ਦੇ ਗੁਰੂ ਹਰਗੋਬਿੰਦ ਸਾਹਿਬ ਦੀ ਇਹ ਮਰਯਾਦਾ ਮਾਤਾ ਗੰਗਾ ਜੀ ਨੇ ਸ਼ੁਰੂ ਕੀਤੀ ਸੀ। ਲੋਕੀ ਕਹਿੰਦੇ ਨਾਨਕਸਰ ਕਿਉਂ ਨਹੀਂ ਲੋਹ ਲੰਗਰ ਤਪਦੇ, ਪੱਕੇ ਪਕਾਏ ਖਾ ਲੈ ਕੇ ਜਾਂਦੇ ਆ ਲੋਕੀ। ਇਹ ਮਾਤ ਗੁਰੂ ਅਰਜਨ ਸਾਹਿਬ ਨੇ ਸ਼ੁਰੂ ਕਰਾਈ, ਮਾਤਾ ਗੰਗਾ ਜੀ ਨੇ ਆਪਣੇ ਸਿਰ ਤੇ ਮਰਯਾਦਾ ਸ਼ੁਰੂ ਕੀਤੀ। ਛੇਵੇਂ ਪਾਤਸ਼ਾਹ ਦਾ ਜਨਮ ਹੋਇਆ ਇਸ ਮਰਯਾਦਾ 'ਚੋਂ, ਤਾਂ ਅੱਜ ਪੱਕੇ ਪਕਾਏ ਪਕਵਾਨ ਕੱਲਾ ਨਾਨਕਸਰ ਹੀ ਏ, ਜਿੱਥੇ ਪੱਕੇ ਪਕਾਏ ਬਾਬਾ ਟੱਲ ਪੱਕੀਆਂ ਪਕਾਈਆਂ ਘੱਲ ਆਉਂਦੇ ਆ ਤੇ ਲੋਕੀ ਦਾਤਾ ਲੈ ਲੈ ਕੇ ਜਾਂਦੇ ਆ। ਕਈ ਸਾਲਾਂ ਤੋਂ ਵੱਡਿਆਂ ਵਡੇਰਿਆਂ ਤੋਂ ਉਹਨਾਂ ਦੀਆਂ ਲੰਗਰ ਦੀਆਂ ਸੇਵਾ ਨੇ ਨਿਭਾ ਰਹਿੰਦੇ ਆ। ਸਾਰਿਆਂ ਦੀ ਬਹੁਤ ਵੱਡੀ ਭਗਤੀ ਹੈ, ਜਿਸ ਭਗਤੀ 'ਚੋਂ ਛੇਵੇਂ ਪਾਤਸ਼ਾਹ ਪ੍ਰਗਟ ਹੋਏ। ਅੱਜ ਬਾਬਾ ਨੰਦ ਸਿੰਘ ਨੇ ਸੰਭਾਲ ਕੇ ਰੱਖੀਆਂ। ਪੁਰਾਣੇ ਹੀਰੇ ਮੋਤੀ ਬਾਬਾ ਨੰਦ ਸਿੰਘ ਨੇ ਚੁਣੇ ਆ, ਉਹ ਮਰਯਾਦਾ ਇੱਥੇ ਰੱਖੀ।